ਚਲੋ ਚਲੋ ਫਿਰ ਬਾਹਰ ਬਾਹਰ ਦੇਖੋ ਕੋਈ ਆਇਆ ਵੀ ਅੰਦਰ ਹੀ ਆ।
ਹੁਣ ਕੀ ਦੱਬਾਂ?
ਉਹ ਜਨਾਨੀ ਕਹਿੰਦੀ ਵਕੀਲ, ਮੈਂ ਪੁਲਿਸ, ਮੈਂ ਕਿਹਾ ਸੱਦ ਪੁਲਿਸ ਨੂੰ, ਕਿਹੜੀ ਪੁਲਿਸ ਨੂੰ। ਇਹ ਮਤਲਬ ਇਹਦੀ ਘਰ ਇਹਦੇ ਨਾਲ ਵਿਆਹ ਕਰਾਇਆ ਜੀ, ਜਵਾਕ ਇਹਦੇ ਨੇ, ਇਹ ਨਾਲ ਜਨਾਨੀ ਹੋਰ ਨਾਲ ਵਿਆਹ ਕਰਾਈ ਫਿਰਦਾ, ਹੋਰ ਪਤਾ ਉਹ
ਫੇਰ ਆ ਗਿਆ ਉਹੀ।
ਨੂੰ ਤਲਾਕ ਦੇਤਾ ਪਹਿਲਾਂ ਵਾਲਾ ਦੱਸ ਇਹ।
ਤੇ ਇਹ ਕਰਦਾ ਵਾ ਪੁੱਛ ਕਰ, ਠੀਕ ਹੈ ਜੀ, ਆ ਪੁੱਛਿਆ ਪਾਛਾ ਦਿੰਦਾ।
ਹਾਂਜੀ।
ਇਹਨੂੰ ਪੰਜ ਮਿੰਟ ਹੁਣ ਐ ਵੀ ਪਤਾ ਲੱਗਣਾ ਵੀ ਮੇਰੇ ਚਪੇੜਾਂ ਪੈਣੀਆਂ ਉਰੇ। ਕਿਸੇ ਦਾ ਧੀ ਦਾ ਕਰਾਓ, ਜਵਾਕ ਦੋ ਨੇ, ਦੇਖੋ ਜੀ ਉਹ ਸਾਹਮਣੇ ਖੜੇ ਬੈਠੇ ਨੇ ਜਵਾਕ ਦੋ। ਥਾਂ ਦਾ ਜੰਮੀ ਜਾਂਦਾ ਜਵਾਕ, ਹੁਣ ਐ ਥੋੜੀ ਆ ਵੀ ਹਰੇਕ ਪਾਸੇ ਟੰਗੂ ਉਂਡੀ ਵਸਾਲੂ। ਇਹ ਸਾਧ ਪੁਣਾ ਕਰਕੇ, ਇਹ ਸਾਧ ਪੁਣਾ ਕਰਕੇ ਹਰੇਕ ਕੁੜੀਆਂ ਨੂੰ ਜਾਲ 'ਚ ਫਸਾਉਂਦਾ ਆਪਦੇ ਹੀ।
ਠੀਕ ਹੈ ਜੀ, ਠੀਕ ਹੈ।
ਆ ਫੜ ਲਿਆ ਅੱਜ ਸਾਧ ਅਸੀਂ, ਇਹਦਾ ਹੁਣ ਕਰਦਿਆਂ ਦੱਖੂ ਦਾਣਾ ਦਿੰਦੇ ਨੂੰ ਅਸੀਂ, ਸਾਡੇ ਜਥੇਦਾਰ ਜੀ ਆ ਕੇ ਕਰਨਗੇ ਗੱਲ।
ਇਹਦੇ ਕੱਢਦੇ ਆ ਭੂਤ।
ਦੇਖ ਸਕਦੇ ਹੋ ਦੋਸਤੋ, ਚੋਟੀਆਂ ਪਿੰਡ ਤੋਂ ਆਇਆ, ਪੁੱਛਾ ਦੇਣ ਦਾ ਕੰਮ ਕਰਦਾ, ਆਪਦਾ ਬੱਚਾ, ਦੋ ਬੱਚਿਆਂ ਤੇ ਪਤਨੀ ਨੂੰ ਛੱਡ ਕੇ ਇਹ ਆ ਕੇ ਪੁੱਛਾ ਦੇਣ ਲੱਗ ਗਿਆ।
ਇਹਨੂੰ ਪੁੱਛੋ ਸਵਾਲ।
ਬਹਿ ਭਾਈ, ਤੂੰ ਵੀ ਬਹਿ ਜਾ ਭਾਈ।
ਹਾਂ ਬਈ, ਕੀ ਗੱਲਬਾਤ ਹੈ ਜੀ, ਕੀ ਗੱਲ ਹੈਗੀ ਹੈ?
ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਓ।
ਆ ਬਈ ਕੀ ਖੜੀ ਬਈ ਕੀ ਬਹਿ ਗਏ ਫਿਰ ਦੱਸੋ ਤੁਸੀਂ।
ਬਹਿ ਜਾਓ ਜੀ ਫਿਰ, ਬਹਿ ਜਾਓ ਜੀ। ਬਹਿ ਜਾਓ ਜੀ, ਬਹਿ ਤਾਂ ਜਾਓ ਸਰ।
ਆ ਬੈਠੇ ਤੁਸੀਂ ਇਹਦੇ ਬਾਰੇ।
ਬੈਠੇ ਆ, ਬੈਠੇ
ਤੁਸੀਂ ਦੋ ਬੱਚਿਆਂ ਨੂੰ ਛੱਡ ਕੇ ਆਏ ਹੋ?
ਬਿਲਕੁਲ ਜੀ, ਮੇਰੇ ਬੱਚੇ ਨੇ।
ਆ ਹੈਗੇ ਨੇ, ਫਿਰ ਤੁਸੀਂ ਇਹਨਾਂ ਨੂੰ ਕਿਉਂ ਛੱਡ ਕੇ ਆਏ ਹੋ?
ਇਹ ਕੋਈ ਘਰੇਲੂ ਗੱਲ ਸੀ ਜੀ, ਠੀਕ ਹੈ ਨਾ ਜੀ? ਬਹੁਤ ਰੌਲਾ ਵਧਿਆ ਹੋਇਆ ਸੀ, ਠੀਕ ਹੈ, ਘਰਾਂ 'ਚ ਫਰਕ ਪੈਂਦਾ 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 ਉਰੇ ਤੱਕ ਗੱਲ ਆ ਗਈ।
ਹੁਣ ਤੁਸੀਂ ਨਾਲ ਰੱਖੋਗੇ?
ਕਿਵੇਂ ਜੀ?
ਇਹਨਾਂ ਨੂੰ।
ਮੇਰੀ ਗੱਲ ਸੁਣ ਜੀ, ਜੇ ਇਹ ਗਏ ਨਾ ਹੁੰਦੇ ਨਾਲ ਹੀ ਸੀ।
ਕਿਹਨਾਂ ਕਿੱਥੇ ਨਾ ਗਏ ਹੁੰਦੇ?
ਪੇਕੇ ਘਰ।
ਨਾ, ਇਹ ਤਾਂ ਕਹਿੰਦੇ ਸਾਨੂੰ ਛੱਡ ਕੇ।
ਨਾ ਜੀ।
नहीं बाबा जी, मैं नहीं गई घर पे जी। मैं ब्याह में गई हूँ, इसकी उसमें गई थी ब्याह में, ये खुद छोड़ के आया बाबा जी। साढ़े नौ बजे मेरे पे रिकॉर्डिंग है जी बाबा जी, सारा किमें हैगा है। मैंने आप छੱਡ ਕੇ ਆਇਆ ਜੀ ਚਾਰ ਤਰੀਕ ਨੂੰ, ਇਹ ਪੰਜਵੇਂ ਮਹੀਨੇ ਕੀ, ਚੌਥੇ ਮਹੀਨੇ ਕੀ, ਪੰਜਵੇਂ ਮਹੀਨੇ ਕੀ ਚਾਰ ਤਰੀਕ ਨੂੰ।
ਬਾਬਾ ਜੀ।
पांच ਨੂੰ मैंने बात करी इसके साथ, छह ने मैं वो आई है, सात में इसके लिए खड़ी हूँ जी। उरे आके उरे आके मैंने यू ਫੜਿਆ ਜੀ, ਕਹਿੰਦਾ ਮੈਂ ਸੋਨੀ ਮੈਂ ਤੇਰਾ ਨਹੀਂ ਜੁੱਤੀ ਮੈਂ ਪਾ- ਪਾਣੀ ਪਾ ਕੇ ਪੀਊਂਗਾ, ਮੈਂ ਉੜਾ ਲਹਿਰ ਵਾਲੀ ਫੜ ਲੈ ਤੂੰ ਲਹਿਰ ਬਾਬਾ ਜੀ, ਮੇਰੇ ਪਾਸ ਸਾਰੀ ਰਿਕਾਰਡਿੰਗਾਂ ਪਈਆਂ ਨੇ, ਸਾਰੀ ਮੇਰੇ ਲਈ ਵੀਡੀਓ ਪਈਆਂ ਨੇ, ਸਾਰਾ ਕੁਝ ਪਿਆ ਬਾਬਾ ਜੀ।
ਗਲਤ ਗੱਲ ਹੈ ਇਹ ਗੱਲਾਂ।
ਮੈਂ ਝੂਠ ਨਹੀਂ ਬੋਲ ਰਹੀ ਬਾਬਾ ਜੀ, ਮੈਨੂੰ ਹੈਲਪ ਕਰੋ ਇਸ ਬੰਦੇ ਦੀ। ਬਾਬਾ ਜੀ, ਮੈਨੂੰ ਦੋ ਮਹੀਨੇ ਹੋ ਗਏ, ਮਾਰਾ ਬਹੁਤ ਬੁਰਾ ਹਾਲ ਹੈ ਬਾਬਾ ਜੀ ਇਸ ਟਾਈਮ ਪੇ।
ਕਿਉਂ ਬਈ ਬੋਲ?
ਲੱਗ ਰਿਹਾ ਬਾਬਾ ਜੀ।
ਹਾਂ ਬਈ, ਬੋਲ ਬੋਲ ਦੇ। ਇੱਕ ਮਿੰਟ ਭਾਈ, ਇੱਕ ਮਿੰਟ। ਹਾਂ ਭਾਈ, ਦੇ ਜਵਾਬ ਹੁਣੇ ਗੱਲ ਦਾ।
ਕਾਹਦਾ ਜੀ?
ਆ ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਨੇ।
ਦੇਖੋ ਜੀ, ਘਰੇਲੂ ਬਹੁਤ ਰੌਲਾ ਸੀ ਬਹੁਤ ਚਿਰ ਦਾ, ਠੀਕ ਹੈ। ਅੱਜ ਗੱਲ ਕੁਝ ਹੋਰ ਬਣਾ ਲਈ, ਪਹਿਲਾਂ ਗੱਲ ਕੁਝ ਹੋਰ।
ਦੇਖੇ ਬਾਬਿਆਂ ਲਵੇ ਗਈ ਹੈ ਭੁੱਖੀ, ਫਿਰ ਇਹਨੂੰ ਫਿਰ ਖਾ ਰੋਟੀ ਕਿੱਥੋਂ ਖਾਊਗੀ ਇਹ? ਦੋ ਬੱਚੇ ਨੇ। ਤੁਸੀਂ ਹੋਰ ਵਿਆਹ ਕਰਾ ਲਿਆ ਉਰੇ, ਹੋਰ ਰੱਖੇ ਹੋਏ ਨੇ?
ਨਹੀਂ ਤਾਂ ਰਿਕਾਰਡਿੰਗਾਂ ਨੇ ਉਹਨਾਂ ਕੋਲ ਤਾਂ।
ਰਿਕਾਰਡਿੰਗਾਂ ਨੇ ਇਹਨਾਂ ਲਵੇ।
ਉਹਨਾਂ ਕੋਲ ਤਾਂ ਰਿਕਾਰਡਿੰਗ ਨੇ।
ਮੂੰਹ ਤੇ ਬੈਠੀ ਆ, ਦੇਖ ਇੱਧਰ ਬੈਠੀ ਆ।
ਬਾਬਾ ਜੀ, ਰਿਕਾਰਡਿੰਗ ਪਈਆਂ ਨੇ ਸਾਰੀ ਜੀ।
ਕਿਉਂ ਕਾਹਦੇ ਵਾਸਤੇ?
ਆਹ ਜਨਾਨੀ ਨਾਲ ਵਿਆਹ ਕਰਾਇਆ ਜੀ ਇਹਨੇ ਜਿਹੜੀ ਰੱਖੀ ਇਹਨੂੰ ਪੁੱਛੋ ਤਲਾਕ ਹੋਇਆ ਇਹਦਾ?
ਤੂੰ ਤਾਂ ਆਰਾਮ ਨਾਲ ਰਹਿ ਨਹੀਂ, ਤੂੰ ਤਾਂ ਆਰਾਮ ਨਾਲ ਰਹਿ ਰਹੀ, ਉਜੜੀ ਕੌਣ ਫਿਰਦੀ ਆ?
ਉਹ ਕਿਸੇ ਦੀ ਧੀ ਹਰੇਕ ਇਹ ਪੁੱਛਿਆ ਦੇ ਕੇ ਹਰੇਕ ਜਨਾਨੀ ਨਾਲ ਕਰਦਾ ਜੀ ਇਹ।
ਬੱਚੇ ਫਿਰਦੇ ਨੇ।
ਇਹਨੂੰ ਕੈਮਰੇ ਦੇ ਮੂਹਰੇ ਬੁਲਾ ਵੀ ਮੈਂ ਵਿਆਹ ਕਰਾਇਆ ਹੋਇਆ, ਬੁਲਾਓ ਕੈਮਰੇ
ਸਾਹਮਣੇ ਮੂਹਰੇ ਕਰਾਓ।
ਆਹ ਕੌਣ ਨੇ ਜਿਹੜੇ ਉਹ ਬੈਠੇ ਨੇ?
ਜਿਹੜੇ ਉਰੇ ਬੈਠੇ ਨੇ ਲਿਵਿੰਗ ਕਾਲਜ ਹੋਏ ਨੇ।
ਅੱਛਾ, ਲਿਬਰੇਸ਼ਨ ਚ। ਹੁਣ ਲਿਬਰੇਸ਼ਨ ਪਿੱਛੇ ਤੂੰ ਇਹਨਾਂ ਨੂੰ ਭੁੱਖੇ ਖਾ ਮਾਰੇਗਾ? ਇਹਨਾਂ ਨੂੰ ਇਹਨਾਂ ਨੂੰ ਲਿਬਰੇਸ਼ਨ
ਮੈਂ ਕਹਿੰਦਾ ਜੀ ਜੋ ਮਰਜ਼ੀ ਸਜ਼ਾ ਦਿਓ, ਮੇਰੀ ਗੱਲ ਤਾਂ ਸੁਣ ਲਓ ਜੀ ਪਹਿਲਾਂ।
ਛੋਟੇ ਛੋਟੇ ਜਵਾਕ ਛੱਡ ਕੇ
ਬਾਬਾ ਜੀ ਪਹੁੰਚੇ ਨੇ, ਗੱਲਬਾਤ ਕਰ।
ਬੈਠ ਜਾਓ। ਕਿਸੇ ਗੱਲ ਤੇ ਫਰਕ ਪਿਆ ਸੀ, ਅੱਜ ਇਸ਼ੂ ਬਹੁਤ ਵੱਡਾ ਬਣ ਗਿਆ।
ਕਾਹਦਾ ਫਰਕ ਪਿਆ? ਚਾਰ ਚਾਰ ਵਿਆਹ ਕਰਾਈ ਫਿਰਦੇ ਆ ਭੈਣ ਚੋ, ਤੁਸੀਂ ਛੱਡ ਕੇ ਜਾਂ ਪਹਿਲਾਂ ਫੇਰਾਂ ਨਾਲ ਵਿਆਹ ਕੇ ਲਿਆਂਦੀ ਏ, ਨੰਦ ਰਾਜ ਨਹੀਂ ਕਰਾਇਆ ਤੈਂ।
ਇੱਕ ਮਿੰਟ, ਉਹਦੇ ਕੀ ਗੱਲਾਂ ਹੋਈਆਂ ਸੀ ਚੌਂਕੀ 'ਚ? ਉਦੋਂ ਤਾਂ ਤੂੰ ਉਹਨਾਂ ਨਾਲ ਖੜ ਗਈ ਸਾਰੇ ਗੱਲਾਂ ਤੇ, ਅੱਜ ਮੈਨੂੰ ਫੇਰ ਬਦਨਾਮ ਕਰਤਾ ਤੇ ਮੈਨੂੰ ਬੁਰਾ ਬੋਲ ਬੁਲਾਤੇ।
मैंने इसके पैर पकड़े, गोडड़िए डाल के बाबा जी वहां घरे चलो। मैंने पैर पकड़े बाबा जी, मेरा बिचौला मेरे नाल है, मेरा बिचौले गल बात करके देखो जी।
ਕਿਹਨੇ ਪੈਰ ਪਕੜੇ? नहीं, नहीं।
मैंने इसके पैर टुवाने का है जी मेरा
ਕਿੱਥੇ ਵਿਚੋਲਾ?
ਹੁਣ ਮੇਰੀ ਇੱਕ ਗੱਲ ਹੋਰ ਸੁਣੋ।
बिचौला। मैंने इसके पैर पकड़े ने मेरे ठोकर मारी जी बाबा जी।
ਬਿਲਕੁਲ ਠੋਕਰ ਨਹੀਂ ਇੱਕ ਮਿੰਟ, ਮੇਰੀ ਗੱਲ ਸੁਣੋ ਜੀ, ਇੱਕ ਮਿੰਟ, ਮੇਰੀ ਗੱਲ ਸੁਣੋ।
मैं उसके ऊपर करा जी। लोग भी नहीं लगे बाबा जी, चौकी में उस टाइम पे बाबा जी।
ਪੱਤਰਕਾਰ ਜੀ, ਮੇਰੀ ਗੱਲ ਸੁਣੋ ਇੱਕ ਮਿੰਟ ਜੀ।
मेरा आपका इसका मेरा आपका ब्याह हुआ है जी, इसने आपकी मर्जी से मेरे गला ब्याह करा दिया जी, आज मेरे गला धोखा कर रहा बाबा जी।
ਤੁਹਾਨੂੰ ਇਹ ਆਨੰਦ ਕਾਰਜ ਨਾਲ ਵਿਆਹ ਕੇ ਲਿਆਈ ਜਾਂ ਫੇਰੇ ਨਾਲ?
चोला चुन्नी का काम हुआ था जी, मैं भाई वो पई है जी सारी एल्बम
ਮੇਰੀ ਗੱਲ ਸੁਣੋ।
ਤੇਰੇ ਪੇਕੇ ਕਿੱਥੇ ਨੇ?
पई है। टुवाने के हैं जी मेरे पेके। और मैंने आपकी मर्जी से ब्याह के लिया था बाबा जी, आज जड़ा मैंने क्यों जी?
ਮੇਰੀ ਗੱਲ ਸੁਣੋ, ਉਹਦੇ ਚੌਂਕੀ 'ਚ ਬੁਲਾਇਆ। ਹੁਣ ਇੱਕ ਮਿੰਟ, ਮੈਂ ਬੋਲਾਂ ਜੀ?
ਚੌਂਕੀ 'ਚ ਕਦੋਂ ਗਏ ਸੀ? ਚੌਂਕੀ 'ਚ ਕਿਉਂ ਗਏ ਸੀ?
ਮੈਂ ਬੋਲਾਂ?
ਹਾਂ, ਬੋਲ ਬੋਲ, ਬੋਲਣ ਦੋ ਇਹਨੂੰ, ਬੋਲਣ ਦੋ ਹੁਣ।
ਚੌਂਕੀ 'ਚ ਬੁਲਾਇਆ, ਠੀਕ ਹੈ, ਮੇਰੇ ਘਰ ਦੇ ਵੀ ਇਹਦੇ ਨਾਲ ਰਲੇ ਹੋਏ, ਮੈਨੂੰ ਬੇਦਾਵਾ ਲਿਖਿਆ, ਮੇਰੇ ਤੇ ਥੁੱਕ ਕੇ ਗਈ।
ਕੋਈ ਬੇਦਾਵਾ ਨਹੀਂ ਲਿਖਿਆ, ਮੈਂ ਸਾਰਾ ਪਤਾ ਕਰ ਲਿਆ, ਤੇਰੇ ਪਿਓ ਕੋਲੇ ਗਿਆ ਮੈਂ ਅੱਜ ਵੀ ਤੈਨੂੰ ਤੇਰੇ ਪਿਓ ਕੋਲੇ ਲਿਜਾਵਾਂਗੇ।
ਮੇਰੇ ਉੱਤੇ ਥੁੱਕਿਆ
ਹੈਂ ਜੀ?
ਅੱਜ ਵੀ ਤੇਰੇ ਪਿਓ ਕੋਲੇ ਲਿਜਾਵਾਂਗੇ ਤੈਨੂੰ ਉਰੋਂ ਪਕੜ ਕੇ।
ਜੀ ਚਲੋ।
ਇਹ ਬੇਦਾਵਾ ਕਹਿੰਦਾ ਇਹ ਕਰਿਆ ਹੋਇਆ?
ਨਾ, ਨਹੀਂ ਕੀਤਾ ਹਲੇ।
ਅੱਛਾ।
ਕੋਈ ਲਿਆ ਅਖਬਾਰ ਲਿਆ, ਕਿੱਥੇ ਆ ਬੇਦਾਵਾ ਯਾਰ?
ਬਾਬਾ ਜੀ, ਇਹਨੂੰ ਐ ਪੁੱਛੋ ਵੀ ਆਹ ਤੂੰ ਕਿਸ ਬੇਸ ਤੇ ਰਹਿ ਰਿਹਾ ਜਨਾਨੀ ਨਾਲ? ਆਹ ਜਵਾਬ
ਚਲੋ ਇੱਕ ਮਿੰਟ, ਮੇਰੇ ਤੇ ਥੁੱਕ ਕੇ ਗਈ ਪੁੱਛ।
ਬਾਬਾ ਜੀ, ਦੁਨੀਆ ਕਹਿੰਦੇ ਆ ਥੂ ਤੇਰੀ ਲੱਤ ਪੈ।
ਨਹੀਂ, ਇਹ ਬਾਈ ਇੱਧਰ ਗੱਲ ਕਰੋ। ਇਹ- ਇਹ ਫਿਰ ਜਿਹੜੇ ਰੱਖੇ ਰੱਖੇ ਤੁਸੀਂ ਇਹ ਕੌਣ ਨੇ ਫਿਰ ਇਹ?
बाबा तू करनू करा जी, यही तो मेरे ऊपर तो कौन सा भी
ਨਾ, ਇਹ ਗੱਲ ਹੋਰ ਨਹੀਂ, ਹੋਰ ਤਾਂ ਹੋਰ ਤਾਂ ਛੱਡੋ।
ਹੋਰ ਤਾਂ ਛੱਡੋ।
ਜਿਹੜਾ ਆਹ ਤੁਸੀਂ ਚਲੋ ਉਹਨੂੰ ਰੱਖਣ ਦੇ ਆ, ਦੋ ਬੱਚਿਆਂ ਨੂੰ ਕੌਣ ਉਹ ਕਰੂਗਾ, ਪਾਲੂਗਾ ਜਿਹੜੇ ਤਾਂ ਜੰਮੇ ਨੇ? ਇਹਦੇ ਬਾਰੇ ਉੱਤਰ ਦੇ ਦੇ ਬਸ ਸਾਨੂੰ ਤਾਂ ਕੱਲਾ।
ਕੋਈ ਉੱਤਰ ਨਹੀਂ ਜੀ, ਫਰਕ ਤੀ ਇਹ ਆਪਦੇ ਉੱਥੇ ਸੀ, ਮੇਰੇ ਘਰ ਦੇ ਸਭ ਰਲੇ ਹੋਏ ਸੀ, ਮੈਨੂੰ ਇਹ ਟੂ ਜਦੋਂ ਬਦਨਾਮ ਕਰਿਆ, ਹੁਣ ਤੱਕ ਮੈਂ ਉੱਥੇ ਹੀ ਰਹਿੰਦਾ ਸੀ ਜੀ।
ਨਾ, ਬਦਨਾਮ ਵਾਲੀ ਤਾਂ ਤਾਂ ਉਰੇ ਤਾਂ ਬੈਠਾ ਹੈ।
ਬਦਨਾਮ ਤਾਂ ਕੋਈ ਹੈ ਨਹੀਂ।
ਇੱਕ ਮਿੰਟ, ਪੂਰਾ ਕਰੀ ਵੀ ਕੈਮਰਾ।
ਹਾਂਜੀ।
ਹੁਣ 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 ਜਾਣਾ ਕਰੇ ਤੂੰ?
ਕਿਵੇਂ ਜੀ?
ਹੁਣ ਘਰੇ ਜਾਵੇਂ?
ਚਲੋ ਜੀ, ਗੱਲ ਕੋਈ ਕਰਨੀ ਹੈ, ਮੈਂ ਨਾਲ ਆ ਤੁਹਾਡੇ।
ਜਾਵੇਂਗਾ ਘਰੇ, ਇਹ ਦੱਸ ਸਾਨੂੰ।
ਉਹੀ ਗੱਲਾਂ ਜੀ, ਮੈਂ ਤੁਹਾਡੇ ਨਾਲ ਆ, ਕੋਈ ਗੱਲ ਕਰਨੀ ਹੈ ਜੀ ਕਰੂੰਗਾ ਜੀ।
ਦੱਸ ਫਿਰ।
ਚਲੋ ਲੈ ਕੇ
ਤੇ ਹਾਂ ਭਾਈ, ਤੁਸੀਂ ਨਾਲ ਲਿਬਰੇਸ਼ਨ ਚ ਰਹਿ ਰਹੇ ਹੋ? ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਵੀਰੇ, ਅਸੀਂ ਆ ਹੁਣ ਪੰਜ ਛੇ ਤਰੀਕ ਨੂੰ ਅਸੀਂ ਕਰਵਾਏ ਨੇ। ਇਹਨਾਂ ਨੇ, ਮੇਰੀ ਗੱਲ ਸੁਣੋ, ਇਸ ਜਨਾਨੀ ਨੇ ਸਾਡਾ ਕੋਈ ਰਿਲੇਸ਼ਨ ਨਹੀਂ ਸੀ ਕਿਸੇ ਵੀ ਤਰ੍ਹਾਂ ਦਾ।
ਕਿਹਦਾ?
ਸਾਡਾ।
ਨਾ, ਇਹਦਾ ਇਹਦਾ ਤਾਂ ਹੈਗਾ ਸੀ।
ਨਹੀਂ ਨਹੀਂ, ਇਹਦਾ ਵੀ ਕੋਈ ਨਹੀਂ ਸੀ।
ਇਹਦੇ ਬੱਚੇ ਕਿਹਦੇ
ਪਹਿਲਾਂ ਮੇਰੀ ਪਹਿਲਾਂ ਗੱਲ ਦਾ ਸੁਣੋ, ਪਹਿਲਾਂ ਗੱਲ ਸੁਣੋ। ਸਾਡਾ ਕੋਈ ਰਿਲੇਸ਼ਨ ਨਹੀਂ ਸੀ। ਮੇਰਾ ਘਰ ਵਾਲਾ ਮੁੱਕ ਗਿਆ ਸੀ, ਇਹ ਦੁੱਖ ਸੁੱਖ ਚਾਹੁੰਦੇ ਸੀ। ਉਹ ਆਪ ਵੀ ਨਾਲ ਸੀ, ਅੱਜ ਦੀ ਨਹੀਂ, ਬਾਰਾਂ ਤੇਰਾਂ ਸਾਲਾਂ ਤੋਂ, ਠੀਕ ਹੈ, ਬਾਰਾਂ ਤੇਰਾਂ ਸਾਲਾਂ ਤੋਂ ਸਾਡੇ ਨਾਲ ਰਹਿੰਦੀ ਸੀ, ਸਾਡੇ ਕੋਲੇ ਆਉਂਦੀ ਸੀ।
ਪੂਰਾ ਦੱਸੋ ਜੀ।
ਠੀਕ ਹੈ ਜੀ, ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿੰਦਾ। ਮੈਨੂੰ ਮਿਲਿਆ ਕਲੇਮ, ਮੇਰੇ ਨਾਲ ਗਈ। ਇਹ ਜਨਾਨੀ ਨੇ ਮੈਨੂੰ ਉਹ ਜਲੀਲ ਕੀਤਾ। ਮੈਂ ਕਿਹਾ ਸੋਨੀ, ਇੱਥੇ ਤੱਕ ਨਹੀਂ ਹੈਗੀ ਗੱਲ, ਠੀਕ ਹੈ। ਇਹਨੇ ਮੈਨੂੰ ਕੋਈ ਨਹੀਂ ਇਸ ਤਰ੍ਹਾਂ ਦਾ ਉਹ ਕੀਤਾ। ਇਹ ਆਪਦੇ ਘਰੇ ਇਹਨੇ ਵੀ ਪਾਈ ਦੀ ਪੱਗ ਧਰਤੀ ਜਨਾਨੀ ਦੇ, ਕਹਿੰਦਾ ਵੀ ਇਸ ਤਰ੍ਹਾਂ ਦਾ ਸਾਡਾ ਕੋਈ ਰਿਲੇਸ਼ਨ ਨਹੀਂ।
ਅੱਛਾ, ਪਹਿਲਾਂ ਤੁਸੀਂ ਕਹਿੰਦੇ ਕਿ ਇਕੱਠੇ ਨਾਲ ਹੀ ਨਾਲ ਹੀ ਸੀ ਤੁਹਾਡੇ?
ਨਹੀਂ ਵੀਰੇ, ਨਹੀਂ ਵੀਰੇ,
ਉਹ ਨਾਲ ਸੀ, ਬਾਰਾਂ ਤੇਰਾਂ ਸਾਲ ਦੇ ਆਉਂਦੇ ਜਾਂਦੇ ਨੇ।
ਘਰ ਸੀਗਾ ਆਪਣੇ, ਆਉਂਦੇ ਜਾਂਦੇ ਸੀ, ਕਿਸੇ ਤਰ੍ਹਾਂ ਦਾ ਕੋਈ ਰਿਲੇਸ਼ਨ ਨਹੀਂ ਸੀਗਾ। ਮੇਰੇ ਕੋਲ ਸਾਰੇ ਕਾਗਜ਼ ਪਏ ਨੇ। ਮੈਂ ਛੇ ਤਰੀਕ ਨੂੰ ਬਾਈ ਮੇਰਾ ਕੋਲੇ ਆ ਬੈਠਾ, ਇਸੇ ਤੋਂ ਹੀ ਪੈਸੇ ਲੈ ਕੇ ਗਈ ਆ, ਉਹਦੇ ਕੋਰਟ ਮੈਰਿਜ ਕਰ। ਠੀਕ ਹੈ, ਗੱਲ ਸੁਣਨ ਵਾਲੀ ਹੈ। ਮੈਨੂੰ ਵੀ ਪਤਾ ਹੈ ਵੀ ਉਹਦੇ ਬੱਚੇ ਨੇ। ਜਦੋਂ ਇਹਨਾਂ ਨੇ ਮੇਰਾ ਰੱਜ ਕੇ ਜਲੂਸ ਕੱਢਤਾ, ਤੁਸੀਂ ਮੈਨੂੰ ਐਂ ਦੱਸੋ, ਹੁਣ ਵੀ ਮੇਰਾ ਜਲੂਸ, ਮੈਂ ਕਿੱਧਰ ਜਾਵਾਂ? ਉਹਦੇ ਤਾਂ ਬੱਚੇ ਹੋ ਗਏ, ਜਿਹੜਾ ਮੇਰਾ ਜਲੂਸ ਨਿਕਲਿਆ, ਮੇਰੇ ਜਲੂਸ ਦੇ ਹੱਕ ਮੈਨੂੰ ਦੇ ਜਾਓ।
ਠੀਕ ਹੈ, ਇਹਦਾ ਇਹਦਾ ਤਲਾਕ ਹੋਇਆ?
ਕਿਹਦਾ?
ਇਹਦਾ ਤਲਾਕ ਹੋਇਆ?
ਵੀਰੇ, ਮੇਰੀ ਗੱਲ ਸੁਣ।
ਨਹੀਂ ਨਹੀਂ, ਤੁਸੀਂ ਕਰਾ ਲਿਆ, ਇਹਦਾ ਤਲਾਕ ਹੋਇਆ?
ਵੀਰੇ, ਮੇਰੀ ਗੱਲ ਸੁਣ, ਤਲਾਕ ਇਹ ਮੈਨੂੰ ਸਾਰੀ ਇਹੀ ਗੱਲ ਸੀਗੀ ਜਦੋਂ ਅਸੀਂ ਇਹ ਕੀਤਾ, ਠੀਕ ਹੈ, ਇਹਨਾਂ ਦੇ ਸਾਰਾ ਜੋ ਵੀ ਕੁਝ ਹੋਇਆ ਉੱਥੇ ਚੌਂਕੀ ਦੇ ਵਿੱਚ, ਸਾਰਾ ਅਸੀਂ ਲਿਖਤੀ ਰੂਪ ਵਕੀਲ ਕੋਲੇ ਸਾਰਾ ਕੁਝ ਕੀਤਾ, ਠੀਕ ਹੈ। ਉਹ ਕਹਿੰਦੇ ਵੀ ਅਸੀਂ ਕਿਹਾ ਵੀ ਸਾਡਾ ਕੋਈ ਇਹੋ ਜਿਹਾ ਸਰਬੰਧ ਨਹੀਂ, ਸਿਰਫ ਅਸੀਂ ਛੇ ਤਰੀਕ ਤੋਂ ਰਿਲੇਸ਼ਨ ਦੇ ਵਿੱਚ ਹੈ ਇਸੇ ਛੇ ਤੋਂ। ਮੈਨੂੰ ਨੇਮ ਦਵਾ ਲੈ, ਤੂੰ ਵੀ ਗੁਰੂ ਘਰ ਨੂੰ ਮੰਨਦਾ ਹੈ, ਮੈਂ ਵੀ ਮੰਨਦੀ ਹਾਂ, ਠੀਕ ਹੈ ਵੀਰੇ, ਪਰ ਜਦੋਂ ਜਨਾਨੀ ਨੇ ਮੈਨੂੰ ਜਲੀਲ ਕਰਤਾ ਤਾਂ ਮੈਨੂੰ ਵੀ ਐਂ ਦੱਸੋ ਮੈਂ
ਅਸੀਂ ਤਾਂ ਜੀ ਦੇਖੋ ਉਰੇ ਤਾਂ ਆਇਆ, ਅਸੀਂ ਤਾਂ ਜਵਾਕਾਂ ਨੂੰ ਹਿੱਸਾ ਦਵਾਉਣ ਆਇਆ, ਠੀਕ ਆ, ਅਸੀਂ ਤਾਂ ਜਵਾਕਾਂ ਨੂੰ ਹਿੱਸਾ ਦਵਾਉਣਾ ਆਇਆ, ਦਵਾਵਾਂਗੇ ਵੀ।
ਅਸੀਂ ਉਰੇ ਰਹਿੰਦੇ ਤਕਰੀਬਨ, ਉਰੇ ਰਹਿੰਦੇ ਹਾਂ।
ਸਹੁਰੇ ਕਿੱਥੇ ਨੇ ਤੇਰੇ?
ਉਰੀ ਰਹਿੰਦੇ ਉਰੀ ਰਹਿੰਦੇ।
ਹੈਂ? ਰਹਿ ਤਾਂ ਉਰੇ ਰਹੂੰ, ਸਹੁਰੇ ਕਿ ਵਿਆਹੀ ਕਿੱਥੇ ਆਈ ਹੈ? ਹੈਂ? ਗਦੜਿਆਣੀ।
ਵੀਰੇ, ਉੱਚੀ ਬੋਲਣ ਚ ਕੋਈ ਫਾਇਦਾ ਨਹੀਂ ਮੈਂ
ਇਹ ਬਾਹਰੇ ਆ ਜੀ, ਜੀ ਮਾੜਾ ਜਿਹਾ ਬਾਹਰੇ ਆ ਜਾਓ, ਬਾਹਰੇ ਹੋ ਗਏ ਜੀ, ਹੋਰ ਉਹ ਤਾਂ ਔਖੇ ਹੋ ਗਏ। ਆ ਜਾਓ।